ਜਿਤਾਉਣਾ ਏ ਪੰਜਾਬ ਦਾ ਪੁੱਤ ਜਿਤਾਉਣਾ ਹੋ ਨਕੇ ਕੇ ਫਰਜ਼ ਨਿਭਾਉਣਾ ਏ ਹੋ ਨਕੇ ਕੇ ਫਰਜ਼ ਨਿਭਾਉਣਾ ਏ ਜਿਤਾਉਣਾ ਏ ਜਿਤਾਉਣਾ ਏ ਪੰਜਾਬ ਦਾ ਪੁੱਤ ਜਿਤਾਉਣਾ ਏ <!actively> ோ ਕਿਸੇ ਮੁੰਡੇ ਦਾ ਫੋਨ ਹੈ ਆ ਫੋਟੋ ਹੈ ਅੱਲਾ ਪੁੱਤ ਸ਼ਾਬਾਸ਼ ਸਾਹਮਣੇ ਆਹੀ ਵਰਕੇ ਆਮ ਆਦਮੀ ਪਾਰਟੀ ਥੋਡੀਆਂ ਚੋਰੀ ਹੋਈਆਂ ਚੀਜ਼ਾਂ ਵਾਪਸ ਦਿੰਦੀ ਐ ਕਾਂਗਰਸੀ ਤੇ ਕਾਲੀ ਥੋਡੀਆਂ ਚੀਜ਼ਾਂ ਚੋਰੀ ਕਰਦੇ ਐ ਇਨਕਲਾਬ ਕੀ ਬੋਲਾਂ ਹੁਣ ਮੈਂ ਕੀ ਬੋਲਾਂ ਮਾਝੇ ਵਾਲਿਓ ਕੀ ਬੋਲਾਂ ਹੁਣ ਮੈਂ ਐਮਐਲਏ ਸਾਹਿਬ ਬੈਠਿਆ ਲਾਲਜੀਤ ਪੁੱਲਰ ਬੈਠਾ ਜਿਹੜਾ ਕੈਂਡੀਡੇਟ ਹੈ ਫਿਰ ਇੱਕ ਤਰੀਕ ਨੂੰ ਝਾੜੂ ਵਾਲਾ ਵਟਨ ਦੱਬਣ ਨੂੰ ਤਿਆਰ ਵਾਹ ਭਾਈ ਵਾਹ ਅੱਜ ਮੈਂ ਮਾਝੇ ਜੀ ਸੀ ਮਜੀਠੇ ਅਜ ਨਾਲੇ ਚੁਗਾਵਾ ਜੰਡਿਆ ਵਾਲਾ ਰਈਆ ਫੋਟੇ ਕੋਲੇ ਆ ਗਿਆ ਤੀਰ ਨਿਸ਼ਾਨੇ ਤੇ ਤੀਰ ਨਿਸ਼ਾਨੇ ਤੇ ਬਹੁਤ ਬਹੁਤ ਥੋੜਾ ਧੰਨਵਾਦ ਇੱਕ ਤਰੀਕ ਨੂੰ ਜਦੋਂ ਝਾੜੂ ਵਾਲਾ ਬਟਨ ਦਬੋਗੇ ਫੋਡੀ ਡਿਊਟੀ ਖਤਮ ਮੇਰੀ ਡਿਊਟੀ ਸ਼ੁਰੂ ਲਾਲਜੀਤ ਦੀ ਡਿਊਟੀ ਸ਼ੁਰੂ ਦਿੱਲੀ ਜਾਊਗਾ ਤੁਹਾਡਾ ਪੁੱਤ ਜਿਹੜਾ ਦਿੱਲੀ ਜਾ ਕੇ ਪਾਰਲੀਮੈਂਟ ਚ ਗੱਜੂਗਾ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ 1 ਰੁਪਈਆ ਵੀ ਪੰਜਾਬ ਦਾ ਰੋਕ ਕੇ ਦਿਖਾ ਦੇ ਕੋਈ ਮਾਜੇ ਦੀ ਸ਼ਕਤੀ ਦਿੱਲੀ ਭੇਜੋ ਸਾਡਾ ਮਾਜੇ ਦਾ ਜਰਨਲ ਆ ਜੀ ਸੋ ਵੀਰ ਏਕਾ ਰੱਖਿਓ ਬੋਰਡ ਨਾ ਖਰਾਬ ਕਰ ਲਿਓ ਇੱਧਰ ਉੱਧਰ ਆਪਣੇ ਕੋਲ ਹੀ ਇਹ ਸਰਕਾਰ 3 ਸਾਲ ਅੱਗੇ ਉਦੋਂ 5 ਸਾਲ ਫੇਰ ਅੱਗੇ ਉਦੋਂ 5 ਸਾਲ ਫੇਰ ਅੱਗੇ ਆਪਣੇ ਕੋਲ ਹੀ ਐ ਲੋਕਾਂ ਦੀ ਪਹਿਲੀ ਵਾਰ ਤਾਂ ਸਰਕਾਰ ਬਣੀ ਐ ਕੰਮ ਤਾਂ ਆਪੇ ਹੀ ਕਰਨੀ ਐ ਇੱਧਰ ਉੱਧਰ ਬੋਟ ਨਾ ਖਰਾਬ ਕਰ ਲਿਓ ਲਾਲਜੀਤ ਨੂੰ ਪਾ ਕੇ ਬੋਟ ਦਾ ਵੀ ਮੁੱਲ ਪਵਾਓ ਔਰ ਨਾਲ ਉਸ ਤੋਂ ਬਾਅਦ ਫਿਰ ਕੰਮ ਕਰਨ ਦਾ ਨਜ਼ਾਰਾ ਮੈਨੂੰ ਵੀ ਆਊਗਾ ਕਿਹਾ ਬਈ ਝਾੜੂ ਦਾ ਬਾਲਨ ਦੱਬੋਂਗੇ ਸਮਝ ਲਓ ਬੋਟ ਮੈਨੂੰ ਪੈ ਰਹੀ ਹੈ ਮੈਨੂੰ ਮੇਰੀ ਮੇਰੀ 2.5 ਸਾਲ ਦੀ ਇਮਾਨਦਾਰੀ ਜਿਹਦੀ ਸੌ ਨਹੀਂ ਖਾਂਦੇ ਤੁਸੀਂ ਮੈਨੂੰ ਪੈ ਰਹੀ ਹੈ ਮੈਂ ਦੱਸੂ ਮੇਰੇ ਨਾਲ ਨੂੰ ਜਿੰਨਾ ਚਿਰ ਮੈਂ ਨਾਲ ਜੜ ਨਹੀਂ ਪੁੱਟਦਾ ਉਹਨਾਂ ਚਿਰ ਮੈਂ ਹੱਕ ਦਾ ਨਹੀਂ ਥੱਕਦਾ ਨਹੀਂ ਮੈਂ ਤਾਂ ਹਰ ਇੱਕ ਤੇ ਜਾਊਂਗਾ ਕਿਕਲੀ ਕਲੀਰ ਦੀ ਪੁਰੀ ਹਾਲ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੌ ਲੱਗੇ ਸੀਧ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਹਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਦੀਆਂ ਕੱਸੀਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਚਾਹੁੰਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਸੁਖਵੀਰ ਮਜੀਠੀਏ ਤੇ ਬਿਰਸੇ ਉਹਨਾਂ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਹੈ ਜਦੋਂ ਜੋ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ 'ਵੇ ਅਸੀਂ ਮौजਵਰੀ ਲੁੱਟੀ ਐ ਗੁੱਗੀ ਛਿੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ ਲਾ 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਛੁੱਟੀ ਐ ਬੋਲੋ ਸੋਨਿਹਾਲ ਜੈ ਜੀ ਹਿੰਦ ਇਨਕਲਾਬ ਜੈ ਜੀ ਤਰੰਧਾਨਾਲਿਓ ਤੁਸਾਂ ਬੜਾ ਮਾਣ ਤੇ ਸਤਿਕਾਰ ਦਿੱਤਾ ਬੜਾ ਪਿਆਰ ਦਿੱਤਾ ਤੇ ਆ ਜਿਹੜਾ ਤੁਹਾਡੇ ਭਰਾ ਦਾ ਗਲ ਬਿਠਾ ਸਵੇਰੇ 5 ਵਜੇ ਤੋਂ ਲੋਕਾਂ ਦੇ ਵਿੱਚ ਜਾਣ ਲੱਗ ਪਿਆ ਰਾਤ ਦੇ 2-2 ਵਜੇ ਤੇ ਆ ਭਾਵੇਂ ਮੈਡੀਸਨ ਦਵਾਈਆਂ ਲੈ ਕੇ ਪੋਲੀ ਦਾ ਤਾਂ ਵੀ ਗਲਾ ਉਸੇ ਤਰ੍ਹਾਂ ਖਰਾਬ ਹੈ ਤੁਹਾਡੇ ਪਿਆਰ ਨੂੰ ਤੁਹਾਡੇ ਸਤਿਕਾਰ ਨੂੰ ਸਿੱਧਾ ਕਰਦੇ ਆ ਉਹ ਤਰਨ ਤਾਰ ਨਾਲੋਂ ਸਭ ਤੋਂ ਵਧਾ ਦਿਓਗੇ ਲੀਡ ਜਿੱਤ ਆਗੋ ਤੇਰਨ ਤਾਰਨ ਵਾਲੋ ਅੱਜ ਮਾਜੇ ਦੇ ਵਿੱਚ ਮਾਨ ਸਾਹਿਬ ਨੇ ਮਜੀਠੇ ਝੰਡਿਆਲੇ ਰਈਏ ਤਰਨ ਤਾਰਨ ਬਾਬੇ ਬਕਾਲੇ ਜਿੱਤ ਦੇ ਝੰਡੇ ਗੱਡ ਤੇ ਤੇ ਜਿੱਤ ਦੇ ਝੰਡੇ 1 ਜੂਨ ਨੂੰ ਤੋਂ ਹੈ ਗੱਡਣਿਆ ਚੜਾ ਦੇ ਝੰਡੇ ਬੋਲੇ ਸੋਨਾਲ